ਪਤਾ ਕਰਦਾ ਮੈਂ ਨਾ ਹੱਸਦਾ ਕਢਾਈ ਨੇ ਮੇਰੇ ਆਏ ਨਹੀਂ ਖੋਲਦਾ ਵੀਰ, ਟੇਪ ਹੈ।
ਹਾਂਜੀ, ਕਿੱਦਾਂ ਜੀ? ਇਹ 1.5 ਲੱਖ ਵਾਲਾ, ਇਹ ਆ 1.5 ਲੱਖ। ਇਹ ਵਧਾਈਆਂ ਤੈਨੂੰ ਵੀਰ, ਬਹੁਤ ਬਹੁਤ ਵਧਾਈਆਂ ਤੈਨੂੰ।
ਆ ਵੀ ਆ
ਕਾ ਵੀਰ ਸਾਡਾ ਅੱਜ ਖੜੇ ਖੜੇ
ਸਟਾਫ ਨੂੰ ਵੀ ਲੈ ਆ ਵਿੱਚ ਸਾਰੇ ਨੂੰ।
ਖੁਰਕ ਮੱਠੀ ਕਰਾਤੀ ਹੈ ਜੀ 1.5 ਲੱਖ ਚ।
ਇਹ ਕੀੜੇ ਜਿਹੜੇ ਹੁੰਦੇ ਨੇ
1.5 ਲੱਖ ਦੀ ਮੱਝ ਆ, ਇਹਦੀ 10 ਲੀਟਰ ਦੁੱਧ ਦਿੰਦੀ ਹੈ।
ਇੱਧਰ, ਇਹ ਜਿਹੜੇ ਕੀੜੇ ਆ ਨਾ, ਕੀੜੇ ਮਰਾਉਂਦੇ, ਇਹ ਬਸ ਕੀੜੇ ਹੀ ਆ।
ਖਾਲ ਦਾ ਕੀੜਾ ਬਿਠਾਤਾ 1.5 ਲੱਖ ਰੁਪਏ ਦਾ ਲਾ ਕੇ।
ਇਹ ਮਿੰਟ 5 ਨਹੀਂ ਲੱਗੇ, ਮਿੰਟ 5 ਦੀ ਗੇਮ, 1.5 ਲੱਖ ਆ ਪਿਆ ਡੱਬਾ।
ਇੱਕ ਹੋਰ ਕੀੜਾ ਆ ਗਿਆ।
ਓ ਮਾਂ, ਇਹ ਆ ਗਿਆ ਕਿ ਸਾਡਾ ਨੀਵ।
ਆ ਗਿਆ ਨਾਲ ਹੀ।
ਆ ਲੈ ਵੀਰ, ਡੱਬੇ 'ਚ ਪਾ ਕੇ।
ਹੈ।
Yeah, you can open, you can open.
ਹਾਂ, ਅਸੀਂ ਓਪਨ
ਚਾਬੀ ਫੜਾ ਨਾਲ, ਦੂਜਿਆਂ ਨੂੰ ਵੀ ਲੈ ਕੇ ਆ।
ਆ। ਤੈਨੂੰ ਸਾਰੀਆਂ ਮੈਡਮਾਂ ਨਾ ਲਿਆ ਦੇਣ।
ਹੁਣੇ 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 ਆਓ।
ਟਰਾਈ ਤਾੜੀ ਲਾ ਕੇ ਲੱਡੂ ਲਿਓ, ਮੂੰਹ ਮਿੱਠਾ ਕਰਾਓ।
ਤਾੜੀਆਂ ਲਾਓ ਲਾਓ।
ਮੂੰਹ ਨਹੀਂ ਕਰਾਉਣਾ।
ਕਰਕੇ ਬਰਫੀ ਦਾ ਡੱਬਾ ਲਿਆ ਨਾਲ।
ਚੈੱਕ ਵੀਰ ਮੇਰਾ ਐ ਹਲਾ।
ਟੈਂ ਟੈਂ ਟੈਂ।
ਓਕੇ, thank you. ਲਾਇਆ ਭਰਾਵਾ ਡਾਟਾ ਕਾਰਡ
ਲੈ ਵੀ,
ਲੈ ਵੀ
ਵਿੱਚ, ਪੈਨ ਕਾਰਡ ਵਿੱਚ, ਸੀਰੀਅਸ ਚੱਕ ਚੱਕ ਆ ਜੀ, ਚੱਕ ਆ ਜੀ, ਚੱਕ ਚੱਕਦਾ ਲਾਇਆ ਵੀਰ ਮੇਰੇ।
ਡਾਟਾ ਕੇ ਵਹਿ ਜਾਂ ਰੱਸੀ ਨਹੀਂ।
ਲੈ ਵੀ ਮੁੰਡਿਆ, ਅੱਜ ਆਪਾਂ ਵੀ
ਆਹ ਦਿਨ ਸ਼ਗਨਾਂ ਵਾਲਾ ਆਇਆ।
ਵਧਾਈਆਂ ਭਾਜੀ, ਵਧਾਈਆਂ ਹੋਣ।
ਐਨ ਕਰ, ਐਨ ਖੋਲ, ਐਨ ਕਰਕੇ।
ਵਧਾਈਆਂ ਵੀਰੇ ਤੁਹਾਨੂੰ ਸਭ ਨੂੰ ਵਧਾਈਆਂ।
ਤੁਹਾਨੂੰ ਸਾਰਿਆਂ ਨੂੰ ਵਧਾਈਆਂ ਵੀਰ ਫੋਨ ਦੀਆਂ।
ਲਓ ਵੀ
ਦੁਕਾਨਦਾਰ ਵਾਲੇ ਨੂੰ ਵੀ ਜ਼ਿਆਦੀਆਂ ਵਧਾਈਆਂ ਹੋਣ।
ਆਈ ਆਈ ਬਸ, ਉਹ ਵੀ ਹੱਸਦਾ, ਉਹਨੇ ਰੁਪਈਆ
ਹੱਸਦਾ ਹੀ ਨਾ।
ਉਹ ਦੁਨੀਆ ਵੀਰ ਕੋਈ ਕਿ ਲੈਂਦਾ ਨਹੀਂਗਾ ਫੋਨ, ਕੋਈ ਇੱਥੇ ਲੈਂਦੇ
1.5 ਲੱਖ 1500 ਫੜ ਲਿਆ ਤਾਂ।
ਪ੍ਰੋ ਮੈਕਸ ਉਹ ਵੀ।
ਨਹੀਂਗੇ।
Let me put the glass.
ਇਹ ਆ ਗਿਆ ਫੋਨ।
Oh yes, no problem, no problem.
ਹੁਣ ਨਹੀਂ ਡੱਬੇ 'ਚ ਪਾਉਣਾ, ਹੁਣ ਤਾਂ ਡੱਬਾ ਇਹ 'ਚ ਪਊਗਾ ਕੱਲਾ। ਉਹ ਬਿੱਲ ਫੜ ਲੈ, ਬਿੱਲ। ਇਹ ਬਿੱਲਾਂ ਦੇ ਇਹ ਵੱਡਾ ਬਿੱਲ ਨਹੀਂ ਦੇਣਾ ਸਾਨੂੰ ਕੋਈ।
Can I put inside?
No, no, it's okay like this, like this, no problem. Yes, okay, thank you.
ਨੋ ਗਰਾਂ ਦੇ ਬਿੱਲ।
What?
ਉਹ ਜੇਬ 'ਚ ਪੈ ਜਾਊ ਸਾਰਾ ਕੌਂਤਰੀ ਮਿੰਤੀ ਮਾਰੀ ਆ।
No, no, ਇਹ ਬੈਲੀ ਇਹਦੇ ਵਿੱਚ ਹੀ ਸਭ ਕੁਝ ਆ ਹੀ ਹੈ।
ਉਹ ਆ ਆਂਦੀ ਆ।
ਅੱਛਾ ਤੋ Okay, thank you, obrigado, thank you, thank you, thank you, thank you, thank you.
Okay. See you.
ਹਾਂ, Okay, ciao ciao.
Okay. Okay, no worries.